ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ, ਠੀਕ ਠਾਕ ਸਾਰੇ? ਤੇ ਲਓ ਜੀ, ਅੱਧਾ ਬਾਥਰੂਮ ਆਪਣਾ ਤਿੰਨ ਤਿੰਨ ਵਾਰ ਇਹਦੇ ਆਪਣੇ ਲੱਗ ਗਏ ਆ। ਤੇ ਹੁਣ ਆਪਾਂ ਕਰ ਲਈਏ ਪੈਡ। ਹੁਣ ਪੈਡ ਤੋਂ ਚੁੱਕਾਂਗੇ ਆਪਾਂ ਤਾਂ ਕੰਮ ਨੂੰ। ਉਹ ਤਿੰਨ ਵਾਰ ਆਪਾਂ ਹੇਠਾਂ ਖਲੋ ਕੇ ਲੱਗ ਗਏ ਆਪਣੇ ਤੋਂ। ਤੇ ਉੱਚਾ ਕਾਫੀ ਸੀ ਤੇ ਤਾਂ ਕਰਕੇ ਆਪਾਂ ਵੀ ਪੈਡ ਕਰਨੀ ਪੈਣੀ ਸੀ। ਜੇ ਤਾਂ 6 ਕੁ ਫੁੱਟ ਲੱਗਦਾ, 2, 4, 6, 6 ਫੁੱਟ ਲੱਗਦਾ ਤੇ ਫਿਰ ਤਾਂ ਸੋ ਲੋੜ ਨਹੀਂ ਪੈਣੀ ਪੈਡ ਦੀ। ਤੇ ਲਓ ਜੀ, ਇਹ ਆਪਾਂ ਕਰਤਾ ਕੰਪਲੀਟ। ਇੱਕ ਕੰਧ ਆਪਣੀ ਬਲੈਕ ਵਾਲੀ ਕੰਪਲੀਟ ਹੋ ਗਈ ਆ ਵੀ। ਤੇ ਦੋ ਦੋ ਵਾਰ ਤੋਂ ਢਾਈ ਢਾਈ ਵਾਰ ਉੱਤੇ ਆਏ ਆ। 11 ਕੁ ਫੁੱਟ ਬਣਦਾ ਸਾਰਾ। ਤੇ ਹਾਂਜੀ, ਇਹ ਆਪਣੀਆਂ ਤਿੰਨ ਕੰਧਾਂ ਹੋ ਗਈਆਂ, ਦੋ ਕੰਧਾਂ ਕੰਪਲੀਟ ਹੋ ਗਈਆਂ। ਤੇ ਇੱਥੇ ਆਪਣੀ ਰਹਿ ਗਈ ਆ ਇੱਕ। ਤੇ ਤਿੰਨ ਕੰਧਾਂ ਆਪਣੀਆਂ ਹੋ ਗਈਆਂ ਕੰਪਲੀਟ, ਇੱਕ ਆ। ਤੇ ਲਓ ਜੀ, ਆਹ ਆਪਣਾ ਹੋ ਗਿਆ ਕੰਪਲੀਟ ਸਾਰਾ ਟੋਟਲੀ। ਵੀ ਉੱਪਰ ਤੱਕ ਆਪਾਂ ਕੱਟ ਕੁੱਟ ਸਾਰਾ ਕੁਝ ਪੈ ਗਿਆ ਦਾ। ਤੇ ਸੀਮਿੰਟ ਵੀ ਉੱਤੋਂ ਆਪਾਂ ਨਾਲ ਦੀ ਨਾਲ ਭਰਤਾ ਹੈ, ਕਿਉਂਕਿ ਪੈੜ ਤਾਂ ਫਿਰ ਲੱਗੀ ਸੀ ਤੇ ਨਹੀਂ ਤਾਂ ਫਿਰ ਦੁਬਾਰਾ ਕਰਨੀ ਪੈਣੀ ਸੀ। ਵੀ ਉੱਤੋਂ ਤੋਂ ਪੈੜ ਤੋਂ ਜਿੰਨਾ ਵੀ ਹੁੰਦਾ ਸੀ ਉਹ ਆਪਾਂ ਕਰਤਾ ਵਾ। ਤੇ ਲਓ ਜੀ, ਆਹ ਆਪਾਂ ਫਰਸ਼ ਲਾਈ ਸੀ ਬਾਅਦ 'ਚ, ਉਦੋਂ ਅਗਲੇ ਦਿਨ ਕੰਪਲੀਟ ਕਰਕੇ, ਤੇ ਇਹਦੀ ਵੀਡੀਓ ਆਪਣੇ ਤੋਂ ਨਹੀਂ ਸੀ ਬਣੀ। ਇਹ ਆਪਾਂ ਹੁਣ ਤੁਹਾਨੂੰ ਵਿਖਾ ਦਾਂਗੇ। ਇਹ ਵੀ ਆਪਾਂ ਵਾਈਟ ਹੀ ਕਰਤੀ ਆ। ਵਾਈਟ ਜਿਹੜੀ ਕੰਧ ਆ ਉਹਦੇ ਨਾਲ ਰਲਦੀ ਮਿਲਦੀ ਜਿਹੀ ਹੋ ਗਈ ਆ, ਵੀ ਵਧੀਆ ਮੈਚਿੰਗ ਬਣ ਗਈ ਆ ਫਰਸ਼ ਦੇ ਨਾਲ ਦੀ। ਇਹ ਆਪਾਂ ਸਪੇਸ ਦੇ ਕੇ ਵਿੱਚ ਲਾਈ ਆ। ਵੀ 2, 2, 2.5, 2.5 mm ਦਾ ਸਪੇਸਰ ਸੀ ਜਿਹੜਾ ਆਪਾਂ ਦਿੱਤਾ ਵਿੱਚ ਉਹਦੇ। ਸਪੇਸ ਲਾ ਕੇ ਲਾਉਣੀ ਵਧੀਆ ਚੀਜ਼ ਆ, ਵਿੱਚ ਇਹਨਾਂ ਵੀ ਫੌਕਸੀ ਫੂਕਸੀ ਭਰੀ ਜਾਂਦੀ ਆ, ਫਿਰ ਇਹਨਾਂ ਕੋਈ ਪਾਣੀ ਥੱਲੇ ਜਾਣ ਦਾ ਖਤਰਾ ਨਹੀਂ ਹੁੰਦਾ। ਜੇ ਆਪਾਂ ਜੋੜ ਕੇ ਲਾਉਣੇ ਆ ਤੇ ਵਿੱਚ ਮੰਨ ਲਓ ਸੀਮਿੰਟ ਫਸ ਜਾਂਦਾ ਤੇ ਉਹ ਨਾ ਤਾਂ ਉਹਦੇ ਵਿੱਚ ਫਿਰ ਗਰਾਊਟ ਭਰਿਆ ਜਾਂਦਾ, ਨਾ ਫੌਕਸੀ ਭਰੀ ਜਾਂਦੀ ਆ, ਤੇ ਪਾਣੀ ਫਿਰ ਹੇਠਾਂ ਪੈਂਦਾ ਰਹਿੰਦਾ। ਬਾਥਰੂਮ ਦੇ ਵਿੱਚ ਇਹ ਪਕਿਆਈ ਜ਼ਰੂਰੀ ਕਰਨੀ ਆ ਵੀ ਜਿਹੜਾ ਪਾਣੀ ਇਹਦਾ ਥੱਲੇ ਨਾ ਜਾਵੇ, ਫਰਸ਼ ਤੋਂ ਹੀ ਥੱਲੇ ਜਾਣਾ ਹੁੰਦਾ ਤੇ ਹੋਰ ਤਾਂ ਕਿਸੇ ਬੰਨੇ ਨਹੀਂ ਜਾਂਦਾ। ਤੇ ਉਹ ਮੁੜ ਕੇ ਜਿਹੜੇ ਥੱਲੇ ਪਾਣੀ ਜਾਂਦਾ ਫਿਰ ਉਹਦੇ ਕਰਕੇ ਫਰਸ਼ ਫੁਰਸ਼ ਬਹਿਣ ਦਾ ਖਤਰਾ ਹੁੰਦਾ। ਇਹ ਆਪਾਂ ਥੱਲੋਂ ਕੱਚਾ ਨਹੀਂ ਕੀਤਾ, ਇਹ ਆਪਾਂ ਰੋੜੀ 'ਤੇ ਲਾਈ ਆ ਟਾਇਲ ਜਿਹੜੀ ਫਰਸ਼ ਵਾਲੀ।
ਤੇ ਇਹ ਆਪਣੇ ਬੂਹੇ ਦੀਆਂ ਕੱਟਾਂ ਹੀ ਰਹਿ ਗਈਆਂ ਵਾ, ਕਿਉਂਕਿ ਇਹ ਗੋਲਾ ਲਿਆਉਣ ਵਾਲਾ ਸੀ ਜਿਹੜਾ ਪਲਾਸਟਿਕ ਦਾ, ਤੇ ਇਹ ਆਪਾਂ ਬਾਅਦ ਚ ਲਾਵਾਂਗੇ। ਤੇ ਬਾਕੀ ਆਪਣਾ ਜਿਹੜਾ ਸਾਰਾ ਕੰਪਲੀਟ ਹੋ ਗਿਆ ਕੰਮ, ਬਸ ਥੱਲੇ ਫੌਕਸੀ ਭਰਨ ਵਾਲੀ ਰਹਿ ਗਈ ਆ। ਤੇ ਚਲੋ ਠੀਕ ਆ ਜੀ, ਮਿਲਦੇ ਤੁਹਾਨੂੰ ਅਗਲੀ ਵੀਡੀਓ ਨਾਲ।